ਦੋਸਤੋ, ਇੱਕ ਅਮੀਰ ਬੰਦੇ ਨੇ ਨਵਾਂ ਮਕਾਨ ਬਣਾਇਆ। ਉਹਨੇ ਆਪਣੇ ਪਿਤਾ ਨੂੰ ਦੂਜੀ ਮੰਜ਼ਿਲ 'ਚ ਵਧੀਆ ਕਮਰਾ ਬਣਾ ਕੇ ਸੁੱਖ ਸਹੂਲਤਾਂ ਵਾਲਾ, ਉਹਦਾ ਮੰਜਾ ਦੂਜੀ ਮੰਜ਼ਿਲ 'ਚ ਡਾਹ ਤਾ। ਅਤੇ ਥੋੜ੍ਹੇ ਟਾਈਮ ਬਾਅਦ ਬਜ਼ੁਰਗ ਬਿਮਾਰ ਰਹਿਣ ਲੱਗਿਆ। ਬਜ਼ੁਰਗ ਨੇ ਆਪਦੇ ਪੁੱਤ ਨੂੰ ਜ਼ੋਰ ਲਾਇਆ ਵੀ ਥੱਲੇ ਮੇਰਾ ਨਾ ਬਰਾਂਡੇ ਵਿੱਚ ਮੰਜਾ ਡਾਹ ਦਿਓ, ਵੀ ਇੱਥੇ ਮੈਂ ਠੀਕ ਨਹੀਂ। ਅਤੇ ਉਹਦੀ ਨੂੰਹ ਬੁੜਬੁੜਾਉਣ ਲੱਗੀ ਬਜ਼ੁਰਗ ਦੀ, ਕਹਿੰਦੀ ਬੁੜ੍ਹੇ ਨੂੰ ਟੀਵੀ, ਫਰਿੱਜ, ਨੌਕਰ ਦਿੱਤਾ, ਸਭ ਸੁੱਖ ਸਹੂਲਤਾਂ ਨੇ, ਬੁੜ੍ਹਾ ਸਠਿਆ ਗਿਆ, ਕਹਿੰਦੀ 70 ਸਾਲ ਦਾ ਹੋ ਕੇ। ਚਲੋ ਬੇਟੇ ਨੇ ਕਿ ਨਾ ਪਿਤਾ ਦੀ ਇੱਛਾ ਪੂਰੀ ਕਰਨ ਲਈ ਆਪਣੇ ਪਿਓ ਦਾ ਮੰਜਾ ਬਰਾਂਡੇ ਵਿੱਚ ਲੈ ਆਂਦਾ। ਅਤੇ ਹੁਣ ਕਿ ਨਾ ਜਦੋਂ ਬੇਟਾ ਕੰਮ 'ਤੇ ਜਾਂਦਾ, ਪਿਓ ਆਪਣੇ ਪੁੱਤਰ ਨਾਲ ਗੱਲਬਾਤ ਕਰਦਾ, ਆਪਦੇ ਪੁੱਤ ਪੋਤਿਆਂ ਨਾਲ ਟਾਈਮ ਪਾਸ ਕਰਦਾ, ਹੱਸਦਾ ਖੇਡਦਾ, ਕਦੇ ਕਦੇ ਤੁਰ ਕੇ ਗੇਟ ਤੱਕ ਚਲਿਆ ਜਾਂਦਾ, ਵਿਹੜੇ 'ਚ ਗੇੜੇ ਦਿੰਦਾ ਅਤੇ ਕਦੇ ਆਪਣੇ ਪੁੱਤ ਨੂੰ ਆਪਣੇ ਖਾਣ ਲਈ ਆਪਣੀ ਇੱਛਾ ਅਨੁਸਾਰ ਕੋਈ ਨਾ ਕੋਈ ਚੀਜ਼ ਲਿਆਉਣ ਲਈ ਕਹਿੰਦਾ। ਫਿਰ ਆਪਣੇ ਪੁੱਤ ਪੋਤੇ ਅਤੇ ਨੂੰਹ ਨਾਲ ਮਿਲ ਕੇ ਖਾਂਦਾ ਅਤੇ ਇਸੇ ਤਰ੍ਹਾਂ ਟਾਈਮ ਬੀਤਦਾ ਗਿਆ। ਇੱਕ ਦਿਨ ਜਦੋਂ ਉਹਦਾ ਪੁੱਤ ਕੰਮ ਤੋਂ ਘਰ ਆਇਆ, ਅੰਦਰ ਵੜਦਿਆਂ ਉਹਨੇ ਸੁਣਿਆ ਅਤੇ ਉਹਦਾ ਪੁੱਤ ਕਹਿੰਦਾ ਆਪਦੇ ਦਾਦੇ ਨੂੰ ਕਹਿ ਰਿਹਾ ਸੀ, "ਦਾਦਾ ਜੀ, ਮੇਰੀ ਗੇਂਦ ਮੇਰੇ ਵੱਲ ਸਿੱਟੋ।" ਪੁੱਤ ਨੇ ਸੁਣ ਕੇ ਆਪਦੇ ਪੁੱਤ ਨੂੰ ਡਾਂਟਿਆ, ਘੂਰਿਆ, ਕਹਿੰਦਾ ਵੀ ਦਾਦਾ ਜੀ ਤੇਰੇ ਬਜ਼ੁਰਗ ਨੇ, ਇਹਨਾਂ ਤੋਂ ਇਹ ਕੰਮ ਨਾ ਕਰਾਇਆ ਕਰੋ। ਪੁੱਤ ਨੇ ਕਹਿੰਦਾ ਮਾਸੂਮੀਅਤ ਜਿਹੀ ਨਾਲ ਕਿਹਾ, ਕਹਿੰਦਾ, "ਦਾਦਾ ਜੀ ਤਾਂ ਰੋਜ਼ ਹੀ ਸਾਡੀ ਬਾਲ ਸਾਡੇ ਵੱਲ ਸਿੱਟਦੇ ਆ, ਸਾਡੇ ਨਾਲ ਖੇਡਦੇ ਆ।" ਅਤੇ ਪੁੱਤਰ ਨੇ ਪਿਓ ਵੱਲ ਦੇਖਿਆ ਤਾਂ ਪਿਓ ਬੋਲਿਆ, ਕਹਿੰਦਾ, "ਪੁੱਤ, ਉੱਤੇ ਕਮਰੇ 'ਚ ਤੁਸੀਂ ਚਾਹੇ ਮੈਨੂੰ ਲੱਖ ਸੁੱਖ ਸਹੂਲਤਾਂ ਦਿੱਤੀਆਂ ਸੀ, ਸਭ ਕੁਛ ਸੀ, ਪਰ ਮੇਰਾ ਆਪਣਿਆਂ ਦੇ ਸਾਥ ਬਿਨਾਂ ਜੀਅ ਨਹੀਂ ਸੀ ਲੱਗਦਾ। ਹੁਣ ਮੈਂ ਜਦੋਂ ਤੂੰ ਕੰਮ 'ਤੇ ਜਾਂਦਾ, ਮੈਂ ਤੈਨੂੰ ਮਿਲਦਾ ਬੁਲਾਉਂਦਾ, ਆਪਦੇ ਪੁੱਤ ਪੋਤਿਆਂ ਨਾਲ ਟਾਈਮ ਪਾਸ ਕਰਦਾ ਅਤੇ ਇਹਦੇ ਨਾਲ ਮੈਂ ਅੱਗੇ ਨਾਲੋਂ ਕਾਫੀ ਵਧੀਆ ਰਹਿਣ ਲੱਗ ਗਿਆ, ਮੇਰਾ ਟਾਈਮ ਵਧੀਆ ਪਾਸ ਹੋਣ ਲੱਗ ਗਿਆ। ਮੈਨੂੰ ਤੁਹਾਡੀਆਂ ਸੁੱਖ ਸਹੂਲਤਾਂ ਨਾਲੋਂ ਕਿ ਨਾ ਤੁਹਾਡੇ ਨਾਲ ਰਹਿਣਾ, ਬਹਿਣਾ, ਉੱਠਣਾ, ਗੱਲਾਂ ਬਾਤਾਂ ਕਰਨੀਆਂ ਜ਼ਿਆਦਾ ਵਧੀਆ ਲੱਗਦੀਆਂ।" ਹੁਣ ਪੁੱਤ ਸੋਚ ਰਿਹਾ ਸੀ ਕਿ ਬਜ਼ੁਰਗਾਂ ਨੂੰ ਸੁੱਖ ਸਹੂਲਤਾਂ ਦੇ ਨਾਲੋਂ ਆਪਣਿਆਂ 'ਚ ਵਿਚਰਨਾ, ਆਪਣਿਆਂ 'ਚ ਰਹਿਣਾ ਬਹੁਤਾ ਚੰਗਾ ਲੱਗਦਾ। ਇਕੱਲਾਪਣ ਬਜ਼ੁਰਗਾਂ ਨੂੰ ਇੱਕ ਤਰ੍ਹਾਂ ਦੀ ਬਿਮਾਰੀ ਹੀ ਪੈਦਾ ਕਰਦਾ ਵਾ। ਕਹਾਣੀ ਤੋਂ ਦੋਸਤੋ ਇਹ ਸਿੱਖਿਆ ਮਿਲਦੀ ਆ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਉਹਨਾਂ ਦੀ ਹਰ ਕੀਮਤ 'ਤੇ ਦੇਖਭਾਲ ਕਰੋ। ਬਜ਼ੁਰਗ ਉਹ ਰੁੱਖ ਨੇ ਜਿਹੜੇ ਕੌੜੇ ਜ਼ਰੂਰ ਹੁੰਦੇ ਆ, ਪਰ ਜਿਨ੍ਹਾਂ ਦੇ ਫਲ ਮਿੱਠੇ ਅਤੇ ਜਿਨ੍ਹਾਂ ਦੀ ਛਾਂ ਦਾ ਕੋਈ ਮੁਕਾਬਲਾ ਨਹੀਂ। ਦੋਸਤੋ, ਜੇ ਕਹਾਣੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।